ਰਾਜੂ ਡੋਟ ਦੀ ਬੱਚੀ ਆ।
ਠੀਕ ਹੈ ਜੀ।
ਤੇ ਕਹਿੰਦੇ ਕਿ ਤਿੰਨ ਮਹੀਨਿਆਂ ਦੀ ਗੱਗੂ ਘੋੜੇ ਤੋਂ ਗੱਭਣ ਆਏ ਇਸ ਟਾਈਮ।
ਠੀਕ ਹੈ ਬਾਈ ਜੀ।
ਹਾਂਜੀ, ਤੇ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ।
ਕਿੰਨੀ ਉਮਰ ਹੋ ਉਮਰ ਕਿੰਨੀ ਹੋ ਗਈ ਜੀ?
ਉਮਰ ਇਹਦੀ ਸਾ ਹੋ ਗਈ ਵੀਰੇ ਸੱਤ ਸਾਲ।
ਹਾਈਟ ਕਿੰਨੀ ਕਰ ਗਈ ਬਾਈ ਜੀ?
ਹਾਈਟ ਤੁਹਾਡੇ ਸਾਹਮਣੇ ਹੀ ਹੈ, ਬਾਟੋ ਬਾਹਰ ਹੋ ਗਈ ਨਹੀਂ ਵੀਰੇ।
ਠੀਕ ਹੈ। ਲਓ ਜੀ ਦੋਸਤੋ, ਕਰੋ ਬਾਈ ਨੂੰ ਸੰਪਰਕ, ਨੰਬਰ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ।
ਹੈ
ਅੱਗੇ ਕਿੰਨੇ ਜਾਨਵਰ ਲੈ ਕੇ ਪਹੁੰਚੋ ਬਾਈ ਜੀ?
ਵੀਰੇ, ਅਸੀਂ ਲੈ ਕੇ ਪਹੁੰਚੇ ਛੇ ਜਾਨਵਰ ਆਹ। ਹਾਂਜੀ, ਛੇ।
ਠੀਕ ਹੈ ਜੀ। ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਨੂਰ ਘੋੜੇ ਦੀ ਬੱਚੀ ਹੈ ਤੇ ਛਿਆਹਠ ਪਲੱਸ ਇਹਦੀ ਹਾਈਟ ਹੈ।
ਅੱਛਾ ਬਾਈ, ਠੀਕ ਹੈ ਜੀ।
ਵਾਹ ਬੇਟਾ।
ਤੇ ਇਹ ਗੱਬਣ ਬਾਈ?
ਇਹ ਹਾਂ ਬਾਈ, ਤਿੰਨ ਮਹੀਨਿਆਂ ਦੀ ਗੱਭਣ ਹੈਗੀ ਪਠਾਨ ਘੋੜੇ ਤੋਂ।
ਪਠਾਨ ਘੋੜੇ ਤੋਂ।
ਹਾਂਜੀ ਹਾਂ, ਚੈੱਕ ਪਾਸ ਹੋ ਗਈ।
ਚੈੱਕ ਪਾਸ ਹੋ ਗਈ ਜੀ? ਠੀਕ ਹੈ ਬਾਈ। ਹਾਂ ਬਾਈ ਜੀ, ਇਹਦੀ ਕੀ ਡਿਟੇਲ?
ਇਹ ਵੀਰੇ ਬਸ਼ੇਰਾ ਰਣਵਿਜੇ ਘੋੜੇ ਦਾ।
ਹਾਂਜੀ,
ਇਹ ਪਿਛਲੀ ਵਾਰੀ ਸ਼ੋਅ ਵਿਨਰ ਸੀਗਾ ਆਪਣੇ ਮੁਕਤਸਰ ਹੀ, ਪੰਜਾਬ ਔਰ ਸ਼ੋਅ।
ਠੀਕ ਹੈ ਜੀ।
ਹਾਂਜੀ, ਅਗਾਜ ਨਾਮ ਹੈ ਇਹਦਾ।
ਠੀਕ ਹੈ ਬਾਈ ਜੀ।
ਹਾਂਜੀ, ਇਹ ਵੀਰੇ ਹਜੇ ਨਕਾਂਦੀ ਹੈ।
ਕਿੰਨੇ ਦੰਦ ਹੋ ਗਏ? ਨਕਾਂਦੀ ਆ।
ਹਾਂਜੀ
ਠੀਕ ਹੈ ਬਾਈ। ਕੋਈ ਸੇਲ ਦਾ ਵਿਚਾਰਾ?
ਹਾਂ, ਜੇ ਕੋਈ ਬਈ ਦੇਊਗਾ ਤਾਂ ਦੇ ਵੀ ਦੇਵਾਂਗੇ।
ਠੀਕ ਹੈ ਵੀਰੇ।
ਹਾਂਜੀ, ਫੋਨ ਤੇ ਹੀ ਕਰ ਲਾਂਗੇ।
ਰੇਟ ਫੋਨ ਤੇ ਹੀ ਕਰੋਗੇ? ਠੀਕ ਹੈ ਜੀ।
ਹਾਂਜੀ,
ਅੱਗੇ ਚੰਬੀ ਆ ਗਈ ਜੀ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਵੀਰੇ ਚੰਬੀ ਘੋੜੀ ਹੈ, ਇਹ ਬਾਈਆਂ ਦੀ।
ਹਾਂ ਬਾਈ ਜੀ, ਇਹ ਚੰਬੀ ਦੀ ਡਿਟੇਲ ਦਿਓ।
ਚੰਬੀ ਅੱਠ ਸਾਲ ਦੀ ਘੋੜੀ ਹੈ ਜੀ, ਇਕਾਹਠ ਇੰਚ ਹਾਈਟ ਹੈ ਬਾਈ ਜੀ, ਤੇ ਪਦਮ ਤੋਂ ਇਹ ਗੱਭਣ ਆ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਕਿੰਨੇ ਟਾਈਮ ਦੀ ਹੈ ਜੀ?
ਇਹ ਹੋ ਗਈ ਡੂਢ ਮਹੀਨੇ ਦੀ,
ਠੀਕ ਹੈ ਜੀ। ਹਾਈਟ ਕਿੰਨੀ ਕਰ ਗਈ ਬਾਈ ਇਹ?
ਇਕਾਹਠ ਇੰਚ ਹੈ ਜੀ, ਅੱਠ ਸਾਲ ਦੀ ਘੋੜੀ ਜੀ, ਜਮਾ ਓਕੇ ਹੈ ਜੀ।
ਬਾਲ ਭਰੂਗਾ ਸਾਹਿਬ।
ਆਹ ਬੱਚੀ ਨਾਲ ਖੜੀ ਹੈ ਜੀ ਇਹਦੀ।
ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਆਪ ਅਰਜਨ ਰੌਲੀ ਦੀ ਬੱਚੀ ਜੀ।
ਠੀਕ ਹੈ ਜੀ।
ਇਹ ਚੌਂਤੀ ਮਹੀਨੇ ਦੀ।
ਠੀਕ ਹੈ ਬਾਈ।
ਹਾਂਜੀ, ਫਰੀਦਕੋਟ ਸ਼ੋਅ 'ਚ ਵੀ ਪਾਈ ਸੀ ਤੇ ਹਨੂੰਮਾਨਗੜ੍ਹ ਸ਼ੋਅ ਤੇ ਵੀ ਆਈ ਹੈ ਜੀ ਇਹ।
ਠੀਕ ਹੈ ਬਾਈ।
ਇਕਾਹਠ ਇੰਚ ਹਾਈਟ ਇਹਦੀ ਹੈ ਜੀ।
ਇਹ ਸੇਲ ਦਾ ਵਿਚਾਰ ਹੈ ਜੀ?
ਹਾਂਜੀ
ਠੀਕ ਆ। ਬਾਕੀ ਰੇਟ ਫੋਨ ਤੇ ਕਰਨਾ ਬਾਈ?
ਹਾਂਜੀ, ਫੋਨ ਤੇ।
ਠੀਕ ਆ। ਲਓ ਜੀ ਦੋਸਤੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਚੰਬੀ ਘੋੜੀ ਤੇ ਨੁਕਰੀ ਬਾਰੇ ਡਿਟੇਲ ਲੈ ਸਕਦੇ ਹੋ ਬਾਈ ਤੋਂ ਪੂਰੀ। ਤੇ ਬਾਕੀ ਬਾਈ ਰੇਟ।
ਅੱਜ ਤੱਕ ਤਿੰਨ ਸੂਏ ਸੂਪੀ ਬਾਈ ਜੀ, ਨੁਕਰਾ ਹੀ ਦਿੱਤਾ ਇਹਨੇ, ਚੌਥਾ ਦੁਬਾਰਾ ਸੂਣ ਵਾਲੀ ਆ।
ਠੀਕ ਹੈ ਜੀ।
ਪਰਮਾਤਮਾ ਦੀ ਕਿਰਪਾ ਰਹੀ ਆ, ਹਜੇ ਤੱਕ ਚੰਬਾ ਨਹੀਂ ਸੂ।
ਘਰ ਦੀ ਘੋੜੀ, ਘਰ ਦੀ ਘੋੜੀ ਹੈ ਬਣ।
ਹਾਂਜੀ, ਘਰ ਦੀ ਬਸ।
ਠੀਕ ਹੈ ਬਾਈ ਜੀ।